ਬਰਾੜ ਸਾਹਿਬ, ਅੱਜ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ ਤੁਸੀਂ ਪਹੁੰਚੇ ਹੋ, ਮੀਟਿੰਗ ਰੱਖੀ ਗਈ ਹੈ ਪਾਰਟੀ ਦੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ ਜੀ, ਅੱਜ ਅਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਇਕੱਤਰਤਾ ਸਾਰੇ ਮੈਂਬਰ ਸਾਹਿਬਾਨਾਂ ਨੇ ਦਿਖਾਈ ਹੈ ਔਰ ਸਰਦਾਰ ਕਰਮ ਸਿੰਘ ਨੰਬਰਦਾਰ ਸਾਹਿਬ ਹੋਰਾਂ ਦੇ ਪੱਤੋ ਹੀਰਾ ਸਿੰਘ ਪਵਿੱਤਰ ਨਗਰ ਹੈ, ਦਸਵੇਂ ਪਾਤਸ਼ਾਹ ਨੇ ਚਰਨ ਪਾਏ ਸੀ ਔਰ ਸਾਰੀ ਪੰਚਾਇਤ, ਸਤਿਕਾਰਯੋਗ ਸਾਡੇ ਸਰਪੰਚ ਸਾਹਿਬ ਹਾਜ਼ਰ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਵੀ ਪਹੁੰਚੀਆਂ, ਬਜ਼ੁਰਗ ਪਹੁੰਚੇ ਆ, ਨੌਜਵਾਨ ਵੀਰ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਨਾਲ ਮੈਂ ਇਹ ਜ਼ਰੂਰ ਕਹੂੰਗਾ ਕਿ ਅਸੀਂ ਆਉਣ ਵਾਲੇ ਸਮੇਂ ਵਾਸਤੇ ਵੀ ਜਿਵੇਂ ਵਿਚਾਰ ਕਰਦੇ ਸੀ ਔਰ ਸਾਰਿਆਂ ਦੇ ਦਿਲਾਂ ਵਿੱਚ ਇਹ ਤਾਂਘ ਸੀ ਵੀ ਪੰਥ ਇਸ ਤਰ੍ਹਾਂ ਇਕੱਠਾ ਹੋਵੇ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਉਹਦੇ ਵਾਸਤੇ ਲੜਾਈ ਹੈ ਜਿਹੜੀ ਇਕੱਠੇ ਹੋ ਕੇ ਲੜ ਸਕੀਏ। ਅੱਜ ਤਰਨਤਾਰਨ ਵੀ ਜੇਕਰ ਪੰਥ ਸਾਰਾ ਇਕੱਠਾ ਹੁੰਦਾ ਤਾਂ ਕੁਦਰਤੀ ਗੱਲ ਹੈ ਭਾਈ ਮਨਦੀਪ ਸਿੰਘ ਹੋਰਾਂ ਦੀ ਬਹੁਤ ਵੱਡੀ ਜਿਹੜੀ ਜਿੱਤ ਹੋਣੀ ਸੀ। ਅੱਜ ਬਹੁਤ ਤਰਾਸਦੀ ਹੈ ਕਿ ਵੰਡਣ ਵਾਲੀਆਂ ਤਾਕਤਾਂ ਵੀ ਬੜੀਆਂ ਤਕੜੀਆਂ, ਮੈਂ ਕਹਿੰਦਾ ਪਿੰਡਾਂ 'ਚ, ਨਗਰਾਂ 'ਚ, ਸ਼ਹਿਰਾਂ 'ਚ ਤੁਰੀਆਂ ਫਿਰਦੀਆਂ ਤੇ ਨਾਲ ਸਾਡੇ ਮੈਂ ਸਮਝਦਾ ਅੱਜ ਬਹੁਤ ਜ਼ਰੂਰਤ ਆ ਜਿਹੜੇ ਇਕੱਠ ਕਰਨ ਵਾਲੇ ਜਾਂ ਇਕੱਠੇ ਹੋਣ ਵਾਲੇ, ਉਹ ਵੀ ਜਿਹੜੇ ਆ ਦਿਲੋਂ ਜਿਹੜੇ ਆ ਪੰਥ ਦੇ ਪ੍ਰਤੀ ਆਪਦੀ ਪਿਆਰ ਜਾਂ ਪੰਥ ਪ੍ਰਸਤੀ ਰੱਖਦੇ ਆ, ਉਹ ਵੀ ਬਹੁਤ ਵੱਡੀ ਗਿਣਤੀ ਵਿੱਚ ਕੋਸ਼ਿਸ਼ਾਂ ਕਰ ਰਹੇ ਆ ਤੇ ਅੱਜ ਜ਼ਰੂਰਤ ਹੈ ਸਾਰੇ ਇਕੱਠੇ ਹੋ ਕੇ। ਇਹੀ ਅਸੀਂ ਅੱਜ ਵਿਚਾਰ ਕਰਨ ਵਾਸਤੇ ਵੱਡੇ ਇਕੱਠ ਦੇ ਰੂਪ 'ਚ ਇਕੱਤਰਿਤ ਹੋਏ ਸੀ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਆਪ ਸਭ ਨੇ ਸਮਾਂ ਕੱਢਿਆ ਔਰ ਆਉਣ ਵਾਲੇ ਸਮੇਂ ਵਿੱਚ ਬਹੁਤ ਵਧੀਆ ਇਸ ਗੱਲ ਦੇ ਰਿਜ਼ਲਟ ਮਿਲਣਗੇ। ਅੱਜ ਵੱਡੇ ਇਕੱਠ ਵਿੱਚ ਬਹੁਤ ਪਰਿਵਾਰ ਵੀ ਸ਼ਾਮਲ ਹੋਏ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਔਰ ਵਾਰਸ ਪੰਜਾਬ, ਇਹ ਸਾਰੇ ਜਿਹੜੀ ਵੱਡੀ ਇਕੱਤਰਤਾ, ਪੰਥ ਦੀ ਵੱਡੀ ਏਕਤਾ ਆਉਣ ਵਾਲੇ ਸਮੇਂ ਵਿੱਚ ਹੋਵੇ ਔਰ ਸਾਰੇ ਇਕੱਠੇ ਹੋ ਕੇ ਆਪਾਂ ਆਉਣ ਵਾਲੀਆਂ ਮੁਹਿੰਮਾਂ ਵਾਸਤੇ ਲੜੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੰਗਾ ਜੀ।
ਚੰਗਾ ਬਾਈ ਜੀ।